ਪੰਧੇਰ, ਜਸਵੀਰ ਸਿੰਘ ਜੀ ਜੱਜ ਤੇ ਸਾਡੇ ਵਿੱਚ ਜੋ ਅੱਜ ਨਹੀਂ ਪਹੁੰਚ ਸਕੇ ਜਨਮੇਜਾ ਸਿੰਘ ਜੀ ਜੌਹਲ ਕਿਸੇ ਕਾਰਨਾਂ ਕਰਕੇ, ਚਲੋ ਉਹਨਾਂ ਦਾ ਵੀ ਧੰਨਵਾਦ ਹੈ। ਤੇ ਮੇਰੀ ਬਹੁਤ ਹੀ ਸਤਿਕਾਰਯੋਗ ਭੈਣ ਜੀ ਇੰਦਰਜੀਤ ਕੌਰ ਜੀ ਵਡਾਲਾ, ਮੇਰੀ ਭੈਣ ਅਮਨਦੀਪ ਕੌਰ ਸੋਢੀ, ਇਹਨਾਂ ਨੂੰ ਵੀ ਜੀਓ ਆਇਆਂ ਆਖਦਾ ਹਾਂ। ਮੇਰੇ ਪਿੰਡ ਤੋਂ ਮੇਰੇ ਚਾਚਾ ਜੀ ਸਰਦਾਰ ਬਲਵਿੰਦਰ ਸਿੰਘ ਜੀ ਗਿੱਲ, ਸਰਪੰਚ ਹਰਭਜਨ ਸਿੰਘ ਜੀ ਬੋਨਾ, ਓਮ ਪ੍ਰਕਾਸ਼ ਸੂਰ ਬੋਨਾ, ਬੇਅੰਤ ਸਿੰਘ ਜੀ ਗਿੱਲ ਬੋਨਾ, ਸਾਡੇ ਪਿੰਡ ਨੂੰ ਲਿਖਾਰੀਆਂ ਦੀ ਦੇਣ ਹੈ। ਮੈਂ ਬਹੁਤੀਆਂ ਪੜ੍ਹਿਆ ਤਾਂ ਨਹੀਂ, ਪਰ ਮੇਰੇ ਚਾਚਾ ਜੀ ਬੈਠੇ ਨੇ ਬਲਵਿੰਦਰ ਸਿੰਘ, ਇਹਨਾਂ ਤੋਂ ਮੈਂ ਕਿਤਾਬਾਂ ਲਿਆਉਣੀਆਂ ਤੇ ਪੜ੍ਹ ਕੇ ਮੋੜ ਆਉਣੀਆਂ। ਪੜ੍ਹਿਆ ਮੈਂ ਵਾਰਤਕ ਆ ਜ਼ਿਆਦਾ, ਤੇ ਪਰ ਲਿਖਣ ਮੈਂ ਕਵਿਤਾਵਾਂ ਲੱਗ ਗਿਆ ਜਾਂ ਮੈਂ ਗੀਤ ਲੱਗ ਗਿਆ। ਮੈਂ ਕੋਈ ਗਜ਼ਲਾਂ ਨਹੀਂ ਪੜ੍ਹੀਆਂ, ਨਾ ਮੈਂ ਸ਼ਿਵ ਪੜ੍ਹਿਆ, ਨਾ ਮੈਂ ਕੋਈ ਹੋਰ ਪੜ੍ਹਿਆ। ਮੈਂ ਜਸਵੰਤ ਸਿੰਘ ਕੰਵਲ ਪੜ੍ਹਿਆ, ਭਾਈ ਵੀਰ ਸਿੰਘ ਪੜ੍ਹਿਆ, ਗਿਆਨੀ ਸ਼ੀਤਲ ਸਿੰਘ ਪੜ੍ਹਿਆ, ਭਾਈ ਸਾਹਿਬ ਸਿੰਘ ਪੜ੍ਹਿਆ, ਸਰਦਾਰ ਗਿਆਨ ਸਿੰਘ ਪੜ੍ਹਿਆ, ਸਰਦਾਰ ਕਪੂਰ ਸਿੰਘ ਪੜ੍ਹਿਆ, ਪਰ ਮੈਂ ਵਾਰਤਕ ਪੜ੍ਹਿਆ। ਜਿੱਥੋਂ ਤੱਕ ਮੈਨੂੰ ਲੱਗਿਆ ਕਿ ਮੈਨੂੰ ਪੜ੍ਹਨਾ ਚਾਹੀਦਾ, ਮੈਂ ਉੱਥੋਂ ਤੱਕ ਪੜ੍ਹਿਆ, ਪਰ ਸਕੂਲੀ ਪੜ੍ਹਾਈ ਮੈਂ ਨਹੀਂ ਪੜ੍ਹਿਆ। ਉਹਨਾਂ ਕਿਤਾਬਾਂ ਮੈਂ ਬਹੁਤ ਪੜ੍ਹਿਆ। ਤਕਰੀਬਨ ਛੱਬੀ ਸਤਾਈ ਸੌ ਕਿਤਾਬ ਮੈਂ ਪੜ੍ਹ ਚੁੱਕਾ ਹਾਂ, ਜੋ ਮੇਰੇ ਫੋਨ ਦੇ ਵਿੱਚ ਵੀ ਉਹਦਾ ਪੀ ਡੀ ਐਫ ਮੌਜੂਦ ਆ, ਜੋ ਮੈਂ ਪੜ੍ਹੀ। ਜਦੋਂ ਅਸੀਂ ਕੁਝ ਸਮਾਜ ਲਈ ਲਿਖਦੇ ਹਾਂ, ਕਵੀ ਦੀ ਲਿਖਤ ਸ਼ੀਸ਼ਾ ਨਹੀਂ ਹੁੰਦੀ, ਕਵੀ ਵੀ ਸ਼ੀਸ਼ਾ ਹੁੰਦਾ ਹੈ। ਜੇ ਕਵੀ ਸ਼ੀਸ਼ਾ ਹੋਊਗਾ ਤਾਂ ਹੀ ਉਹਦੀ ਲਿਖਤ ਸ਼ੀਸ਼ਾ ਹੋਊਗੀ। ਮੈਨੂੰ ਬਹੁਤ ਵਾਰੀ ਪੁੱਛਿਆ ਜਾਂਦਾ, ਤੁਸੀਂ ਕਿਸ ਲਈ ਲਿਖਦੇ ਆ, ਕਿਸੇ ਨੂੰ ਸੇਧ ਦੇਣ ਲਈ ਲਿਖਦੇ ਆ ਜਾਂ ਸਮਾਜ ਲਈ ਲਿਖਦੇ ਆ? ਮੇਰਾ ਇੱਕੋ ਹੀ ਜਵਾਬ ਹੁੰਦਾ ਸੀ, ਮੈਂ ਖੁਦ ਲਈ ਲਿਖਦਾ ਹਾਂ, ਕਿਉਂਕਿ ਜਿੰਨਾ ਚਿਰ ਮੈਂ ਆਪਣੀ ਲਿਖਤ ਤੇ ਆਪ ਹੀ ਨਾ ਪੂਰਾ ਉਤਰ ਸਕਾਂ, ਓਨਾ ਚਿਰ ਲਿਖਣਾ ਮੇਰਾ ਧਰਮ ਹੀ ਨਹੀਂ। ਜੋ ਤੁਸੀਂ ਲਿਖਦੇ ਆ, ਉਸਦੇ ਇੱਕ ਇੱਕ ਅੱਖਰ ਤੇ ਕੋਸ਼ਿਸ਼ ਇਹ ਕਰੋ ਕਿ ਪੂਰੇ ਉਤਰੋ, ਤਾਂ ਹੀ ਜੇ ਤੁਸੀਂ ਪੂਰੇ ਹੋਵੋਗੇ, ਤੁਹਾਡੀਆਂ ਲਿਖਤਾਂ ਨੂੰ ਪੜ੍ਹ ਕੇ ਵੀ ਲੋਕ ਤਾਂ ਹੀ ਸੇਧ ਲੈ ਸਕਣਗੇ। ਜੇ ਹੁਣ ਮੈਂ ਸੱਚ ਸੱਚ ਦੂਜੇ ਨੂੰ ਕਹੀ ਜਾਵਾਂ, ਖੁਦ ਤੇ ਲਾਗੂ ਨਾ ਕਰਾਂ, ਉਹ ਸੱਚ ਨਹੀਂ ਹੁੰਦਾ, ਉਹ ਕੱਚ ਤੋਂ ਵੀ ਭੈੜਾ ਹੁੰਦਾ। ਕਿਉਂਕਿ ਕਿਸੇ ਦਾ ਸੱਚ ਬੋਲਣਾ ਬਹੁਤ ਸੌਖਾ, ਪਤਾ ਉਦੋਂ ਲੱਗਦਾ ਜਦੋਂ ਆਪਣਾ ਸੱਚ ਬੋਲਣਾ ਪੈਂਦਾ। ਆਪਣਾ ਸੱਚ ਬੋਲੀਏ ਤੇ ਕਿਸੇ ਦੇ ਸੱਚ ਨੂੰ ਬੋਲਣ ਦੀ ਲੋੜ ਹੀ ਨਹੀਂ ਪੈਂਦੀ ਵੀ ਅਸੀਂ ਕੀ ਹਾਂ ਤੇ ਕਿਉਂ ਆ, ਕਿੱਥੇ ਆ, ਕਿੱਥੇ ਜਾ ਰਹੇ ਹਾਂ, ਕਿੱਥੇ ਪਹੁੰਚਣਾ ਹੈ।
ਸਾਡੀ ਬੁੱਧੀ ਇੱਦਾਂ ਦੀ ਹੋਣੀ ਚਾਹੀਦੀ। ਜੋ ਲੰਮਾ ਨਾ ਜਾਵਾਂ, ਵਿਸ਼ਾ ਆਉਂਦਾ। ਸਭ ਤੋਂ ਪਹਿਲਾਂ ਮੇਰੀ ਸੱਜੀ ਬਾਂਹ ਤੇ ਖੱਬੀ ਬਾਂਹ ਭੈਣ ਜੀ ਅਮਨਦੀਪ ਕੌਰ ਸਰਨਾ ਤੇ ਸਰਦਾਰ ਹਰਕਮਲ ਸਿੰਘ ਜੀ ਮੈਣੀ, ਜਿਨ੍ਹਾਂ ਦੇ ਨਾਲ ਜਿਵੇਂ ਆਪਾਂ ਕਹਿੰਦੇ ਨੇ ਨਾ ਵੀ ਜ਼ਬਾਨ ਤੇ ਪੂਰਾ ਕਿਵੇਂ ਉਤਰਨਾ। ਉਹਨੇ ਕਹਿਣਾ, ਭਾਜੀ ਮੌਤ ਤਾਂ ਆ ਸਕਦੀ ਆ, ਪਰ ਮੈਂ ਤੁਹਾਡਾ ਸਾਥ ਨਹੀਂ ਛੱਡ ਸਕਦਾ। ਮੈਨੂੰ ਲੱਗਦਾ ਉਹ ਆਪਣੀ ਬਾਜੀ ਜਿੱਤ ਗਿਆ, ਤਾਂ ਮੈਨੂੰ ਵੀ ਪਰਮਾਤਮਾ ਉਸ ਦੇ ਪਰਿਵਾਰ ਦਾ, ਉਸ ਦਾ ਰੂਹ ਦਾ ਸਾਥ ਨਾ ਛੱਡਣ ਦੇਵੇ ਜਿੰਨਾ ਚਿਰ ਮੇਰੀ ਵੀ ਮੌਤ ਨਹੀਂ ਆਉਂਦੀ, ਕਿਉਂਕਿ ਯਾਰੀ ਮੌਤ ਤੋਂ ਬਿਨਾਂ ਨਹੀਂ ਟੁੱਟਣੀ ਚਾਹੀਦੀ। ਲੱਖ ਤੁਹਾਡੇ ਗਿਲੇ ਸ਼ਿਕਵੇ ਹੋਣ, ਭੈਣ ਜੀ ਬੈਠੇ ਨੇ, ਇਹਨਾਂ ਨਾਲ ਜਦੋਂ ਵੀ ਸਾਡਾ ਰਾਬਤਾ ਹੋਇਆ, ਮੈਂ ਪਹਿਲੀ ਗੱਲ ਇਹ ਕਹੀ, ਭੈਣ ਜੀ ਆਪਾਂ ਲੜ ਵੀ ਸਕਦੇ ਹਾਂ, ਆਪਾਂ ਰੁੱਸ ਵੀ ਸਕਦੇ ਹਾਂ, ਪਰ ਆਪਾਂ ਰਿਸ਼ਤਾ ਨਹੀਂ ਤੋੜਨਾ। ਜੇ ਤਾਂ ਇਹ ਗੱਲ ਮਨਜ਼ੂਰ ਹੈ ਤਾਂ ਠੀਕ ਆ, ਤੇ ਨਹੀਂ ਕੋਈ ਗੱਲ ਨਹੀਂ, ਦੁਨੀਆ ਬਹੁਤ ਆ, ਚੱਲੀ ਜਾਂਦੀ ਆ। ਸਾਡੀ ਕਿਸੇ ਗੱਲ ਨੂੰ ਲੈ ਕੇ ਲੜਾਈ ਹੋ ਸਕਦੀ ਆ, ਕਿਸੇ ਕੰਮ ਨੂੰ ਲੈ ਕੇ ਊਚ ਨੀਚ ਹੋ ਸਕਦੀ ਆ, ਪਰ ਸਾਡਾ ਰਿਸ਼ਤਾ ਕਦੇ ਨਹੀਂ ਟੁੱਟਦਾ। ਜਿਵੇਂ ਸਾਡੇ ਚਾਚੇ ਤਾਏ ਅੱਡ ਵੀ ਹੋ ਜਾਂਦੇ ਨੇ ਕੁਛ ਮੌਕੇ ਦੇ ਉੱਤੇ, ਜਦੋਂ ਆਪਾਂ ਤਾਜ਼ੇ ਤਾਜ਼ੇ ਅੱਡ ਹੁੰਦੇ ਆ, ਗੁੱਸੇ ਵੀ ਹੁੰਦੇ ਆ ਮਾੜੇ ਮੋਟੇ, ਪਰ ਰਿਸ਼ਤੇ ਕਦੇ ਨਹੀਂ ਟੁੱਟਦੇ, ਕਿਉਂਕਿ ਚਾਚੇ ਨੇ ਚਾਚਾ ਰਹਿਣਾ, ਮਾਮੇ ਨੇ ਮਾਮਾ ਰਹਿਣਾ। ਬੋਲੀਏ ਜਾਂ ਨਾ ਬੋਲੀਏ, ਉਹ ਤਾਂ ਬਾਅਦ ਦੀ ਗੱਲ ਆ। ਅਸੀਂ ਬੇਸ਼ੱਕ ਨਾ ਵੀ ਬੋਲੀਏ, ਇਹੀ ਕਹਿਣਾ ਕਿ ਉਹ ਪ੍ਰਗਟ ਦਾ ਮਾਮਾ ਜਾਂਦਾ ਜਾਂ ਉਹ ਪ੍ਰਗਟ ਦਾ ਚਾਚਾ ਜਾਂਦਾ, ਕਿ ਰਿਸ਼ਤਾ ਕਦੀ ਵੀ ਨਹੀਂ ਟੁੱਟਦਾ। ਅਸੀਂ ਜ਼ਰੂਰ ਖੁਦ ਟੁੱਟ ਜਾਂਦੇ ਹਾਂ, ਆ ਸਾਨੂੰ ਵੀ ਰਿਸ਼ਤਿਆਂ ਵਾਂਗੂ ਟੁੱਟਣਾ ਨਹੀਂ ਚਾਹੀਦਾ। ਅਸੀਂ ਵੀ ਰਿਸ਼ਤਿਆਂ ਦੇ ਨਾਲ ਬਚ ਕੇ ਰਹੀਏ। ਜੇ ਰਿਸ਼ਤੇ ਹੈ ਤਾਂ ਅਸੀਂ ਹਾਂ, ਜੇ ਅਸੀਂ ਨਹੀਂ ਤੇ ਰਿਸ਼ਤੇ ਵੀ ਨਹੀਂ। ਗੱਲ ਆਈ ਕਿਤਾਬ ਦੀ, ਯਾਦਾਂ ਦੀ ਪੈੜ, ਜੋ ਮੈਂ ਆਪਣੇ ਛੋਟੇ ਭਰਾ ਹਰਕਮਲ ਮੈਣੀ ਦੀ ਯਾਦ ਦੇ ਵਿੱਚ ਉਹਦੀਆਂ ਜਿੰਨੀਆਂ ਵੀ ਰਚਨਾਵਾਂ ਇੱਕ ਥਾਂ ਪਰੋ ਕੇ ਯਤਨ ਕੀਤਾ ਕਿ ਉਹਦੀ ਯਾਦ ਨੂੰ ਆਪਣੇ ਦਿਲ ਦੇ ਨਾਲ ਸਾਂਭ ਸਕਾਂ, ਇੱਕ ਥਾਂ ਤੇ ਉਹਨੂੰ ਪੜ੍ਹ ਸਕਾਂ। ਇਹੀ ਮੇਰੀ ਉਹਦੇ ਵੱਲ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੈ। ਮੈਂ ਕੋਸ਼ਿਸ਼ ਕੀਤੀ ਸੀ ਅਮਨਦੀਪ ਕੌਰ ਸਰਨਾ ਦੀਆਂ ਰਚਨਾਵਾਂ ਵੀ ਛਾਪਾਂ, ਪਰ ਉਸ ਪਰਿਵਾਰ ਤੇ ਹਜੇ ਵੀ ਦੁੱਖਾਂ ਦਾ ਪਹਾੜ ਉਸ ਤਰ੍ਹਾਂ ਹੀ ਖੜਾ ਹੈ। ਉਹ ਕਹਿੰਦੇ ਪਹਿਲਾਂ ਸਾਡਾ ਪੁੱਤਰ ਠੀਕ ਹੋਵੇ, ਫਿਰ ਅਸੀਂ ਇਸ ਪਾਸੇ ਜਾਵਾਂਗੇ। ਤੇ ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ, ਉਹਨਾਂ ਦਾ ਹੋਣਹਾਰ ਪੁੱਤਰ ਛੇਤੀ ਚੜ੍ਹਦੀ ਕਲਾ ਵਿੱਚ ਆਵੇ, ਉਹਨਾਂ ਦੀਆਂ ਵੀ ਯਾਦਾਂ ਲੈ ਕੇ ਅਸੀਂ ਕਿਤਾਬ ਦੇ ਰੂਪ ਵਿੱਚ ਪੇਸ਼ ਕਰਾਂਗੇ। ਦੂਜੀ ਕਿਤਾਬ ਕਲਮਾਂ ਬੋਲਦੀਆਂ। ਆਮ ਹੀ ਤੁਸੀਂ ਫੇਸਬੁੱਕ ਤੇ, ਯੂਟਿਊਬ ਤੇ ਇੱਕ ਪ੍ਰਚਲਿਤ ਸਾਹਿਤ ਸਭਾਵਾਂ ਚੱਲਦੀਆਂ ਨੇ ਜਾਂ ਗਰੁੱਪ ਚੱਲਦੇ ਨੇ, ਮੈਂ ਸਾਹਿਤਕਾਰਾਂ ਲਈ ਸਭ ਤੋਂ ਬਦਕਿਸਮਤੀ ਦਾ ਸ਼ਬਦ ਵਰਤਦਾ, ਅਸੀਂ ਖੁਦ ਹੀ ਇੱਕ ਨਹੀਂ ਹੋ ਸਕੇ। ਸਾਹਿਤ ਦਾ ਮਤਲਬ ਹੈ ਸਾਰਿਆਂ ਦੇ ਹਿੱਤ ਲਈ, ਪਰ ਅਸੀਂ ਆਪਣੇ ਗਰੁੱਪ ਬਣਾਏ ਹੋਏ ਨੇ, ਇਹਨੂੰ ਬਹਿਣ ਨਹੀਂ ਦੇਣਾ, ਇਹਦੇ ਨਾਲ ਜਾਣਾ ਨਹੀਂ, ਇਹਦੇ ਨਾਲ ਖੜਨਾ ਨਹੀਂ, ਇਹਦੇ ਨਾਲ ਬੋਲਣਾ ਨਹੀਂ। ਉਹ ਤੁਸੀਂ ਦੱਸੋ ਸਾਹਿਤਕਾਰੋ, ਜੇ ਤੁਸੀਂ ਨਾ ਇੱਕ ਹੋਏ, ਤੁਹਾਡੀਆਂ ਰਚਨਾਵਾਂ ਪੜ੍ਹ ਕੇ ਕੌਣ ਇੱਕ ਹੋ ਜਾਊਗਾ? ਬਾਬੇ ਨਾਨਕ ਨੇ ਪਹਿਲੇ ਦੀ ਹੱਟੀ ਤੇ ਪਹਿਲਾ ਅੱਖਰ ਏਕਾ ਪਾਇਆ ਤੇ ਅਸੀਂ ਉਸ ਏਕੇ ਤੋਂ ਬਹੁਤ ਦੂਰ ਜਾ ਚੁੱਕੇ ਹਾਂ। ਸਾਨੂੰ ਉਸੇ ਏਕੇ ਦੇ ਥੱਲੇ ਆ ਜਾਣਾ ਚਾਹੀਦਾ। ਉਹੀ ਏਕਾ ਸਭ ਦਾ ਹੱਲ ਹੈ। ਏਕੇ ਬਿਨਾਂ ਨਾ ਕੋਈ ਗੱਲ ਹੈ, ਏਕਾ ਹੀ ਸਭ ਦਾ ਹੱਲ ਹੈ। ਸਾਹਿਤਕਾਰਾਂ ਦੇ ਲਈ ਵੀ ਇਹ ਅਫਸੋਸ ਵਾਲੀ ਗੱਲ ਆ, ਤੁਸੀਂ ਲਾਈਟਲੀ ਵੀ ਨਾ ਲੈ ਜਾਣਾ, ਕਿਉਂਕਿ ਜੇ ਅਸੀਂ ਸਾਹਿਤਕਾਰ ਹੀ ਨਹੀਂ ਇੱਕ ਹੋ ਸਕੇ ਤੇ ਫਿਰ ਅਸੀਂ ਸਮਾਜ ਨੂੰ ਇੱਕ ਕਿਵੇਂ ਕਰਾਂਗੇ? ਸਾਹਿਤਕਾਰ ਸਮਾਜ ਦਾ ਸ਼ੀਸ਼ਾ ਹੁੰਦੇ ਨੇ। ਜੋ ਸਾਹਿਤਕਾਰ ਦੇਖਦਾ, ਜੋ ਲਿਖਦਾ, ਜੋ ਪੜ੍ਹਦਾ, ਉਹ ਸਮਾਜ ਦੇ ਲਈ ਹੁੰਦਾ ਹੈ। ਤਾਂ ਹੀ ਤੁਸੀਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਾਂਗੇ, ਫਿਰ ਹੀ ਅਸੀਂ ਦੂਜੇ ਨੂੰ ਚੋਰ ਕਹਿ ਸਕਾਂਗੇ। ਵੈਸੇ ਜਿਵੇਂ ਜਸਵੀਰ ਸਿੰਘ ਦੱਦਾ ਹੋਰੀਆ ਜੀ ਨੇ ਬਹੁਤ ਸੋਹਣੀ ਰਚਨਾ ਸੁਣਾਈ, ਮੈਂ ਵੀ ਇੱਕ ਗੱਲ ਕਹਿੰਦਾ ਹੁੰਦਾ ਕਿ ਅਸੀਂ ਸਾਰੇ ਚੋਰ ਹਾਂ, ਅਸੀਂ ਸਾਰੇ ਚੋਰ ਹਾਂ, ਪਰ ਜਿਹੜਾ ਫੜਿਆ ਜਾਂਦਾ ਉਹੀ ਚੋਰ ਐਲਾਨਿਆ ਜਾਂਦਾ, ਜਿਹੜਾ ਨਹੀਂ ਫੜਿਆ ਜਾਂਦਾ ਉਹ ਆਪਣੇ ਆਪ ਨੂੰ ਸਾਧ ਹੀ ਕਹਾਉਂਦਾ ਹੈ। ਵੈਸੇ ਅਸੀਂ ਸਾਰੇ ਚੋਰ ਹੀ ਹਾਂ ਤੇ ਸਾਨੂੰ ਇੱਕ ਪਾਸੇ ਆਉਣਾ ਚਾਹੀਦਾ ਹੈ। ਕਲਮਾਂ ਬੋਲਦੀਆਂ ਕਿਤਾਬ ਦਾ ਇਹੀ ਸੀ। ਪਹਿਲਾਂ ਮੈਂ ਸੋਚਿਆ ਸੀ ਕਿ ਅਣਗੌਲੇ ਸ਼ਾਇਰ ਨਾਂ ਲਿਖਾਂ, ਪਰ ਨਹੀਂ, ਫਿਰ ਮੈਂ ਸੋਚਿਆ ਸੀ ਸ਼ਾਇਰ ਕਦੇ ਅਣਗੌਲਾ ਹੋ ਹੀ ਨਹੀਂ ਸਕਦਾ, ਕਿਉਂਕਿ ਅਣਗੌਲਾ ਤਾਂ ਤਾਂ ਹੋਊਗਾ ਜੇ ਸ਼ਾਇਰ ਕਹੂਗਾ ਮੈਂ ਕਿਸੇ ਲਈ ਲਿਖਿਆ, ਕਿਉਂਕਿ ਸ਼ਾਇਰ ਪਹਿਲਾਂ ਖੁਦ ਲਈ ਲਿਖਦਾ, ਉਹਦੀ ਲਿਖਤ ਅਣਗੌਲੀ ਹੋ ਹੀ ਨਹੀਂ ਸਕਦੀ, ਕਿਉਂਕਿ ਉਹ ਗੌਲ ਖੁਦ ਤੇ ਕਰਕੇ ਲਿਖਦਾ ਵਾ, ਸਮਾਜ ਨੇ ਤਾਂ ਬਾਅਦ ਚੋਂ ਪੜ੍ਹਨਾ ਵਾ। ਤੇ ਫਿਰ ਅਸੀਂ ਨਾਮ ਰੱਖਿਆ ਕਲਮਾਂ ਬੋਲਦੀਆਂ। ਤੇ ਮੇਰੀ ਇਹ ਸੋਚ ਸੀ ਵੀ ਕਿਸੇ ਤੋਂ ਕੋਈ ਵੀ ਪੈਸਾ ਨਹੀਂ ਲਿਆ ਜਾਵੇਗਾ। ਜਿਵੇਂ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਪੈਸੇ ਇਕੱਠੇ ਕਰਕੇ ਕਿਤਾਬਾਂ ਛਾਪੀਆਂ ਜਾਂਦੀਆਂ ਨੇ, ਚੰਗੀ ਗੱਲ ਆ, ਕੋਈ ਮਾੜੀ ਗੱਲ ਨਹੀਂ, ਪਰ ਉਹ ਵੀ ਇੱਕ ਧੰਦਾ ਬਣਦਾ ਜਾ ਰਿਹਾ ਹੈ। ਜੇ ਅਸੀਂ ਸਾਰੇ ਸਾਹਿਤਕਾਰ ਚੰਗਾ ਉਪਰਾਲਾ ਕਰਨਾ ਚਾਹੁੰਦੇ ਹਾਂ, ਆਪਣੀ ਹਉਮੈ ਨੂੰ ਪੱਠੇ ਨਾ ਪਾਈਏ। ਜ਼ਰੂਰੀ ਨਹੀਂ ਹੁੰਦਾ ਕਿ ਮੈਂ ਪ੍ਰਧਾਨ ਨਹੀਂ ਤੇ ਸਮਾਜ ਸਾਹਿਤਕਾਰੀ ਨਹੀਂ ਕਰਨੀ ਚਾਹੀਦੀ। ਜੇ ਤੁਸੀਂ ਲਾਈਨ ਦੇ ਵਿੱਚ ਲੱਗੋਗੇ, ਕਦੇ ਨਾ ਕਿਤੇ ਤੁਹਾਡੀ ਵਾਰੀ ਜ਼ਰੂਰ ਆ ਜਾਊਗੀ, ਪਰ ਸਾਹਿਤ ਲਈ ਕੁਛ ਨਾ ਕੁਛ ਜ਼ਰੂਰ ਕਰੋ, ਆਪਣੀ ਹਉਮੈ ਤੋਂ ਦੂਰ ਕਰੋ। ਇਸੇ ਕਰਕੇ ਕਲਮਾਂ ਬੋਲਦੇ ਦਾ ਸਾਡਾ ਕੰਸੈਪਟ ਪਹਿਲਾਂ ਬਵੰਜਾ ਕਵੀਆਂ ਦਾ ਸੀ। ਸ਼ਾਇਦ ਇਹ ਪਹਿਲੀ ਵਾਰ ਹੋਇਆ ਬਵੰਜਾ ਕਵੀ ਸਾਡੇ ਡੇਢ ਕੁ ਘੰਟੇ 'ਚ ਪੂਰੇ ਹੋ ਗਏ। ਫਿਰ ਅਸੀਂ ਸੋਚਿਆ ਯਾਰ ਇਹ ਤਾਂ ਵੀ ਆਪਣੇ ਕੁਛ ਕੁ ਬੰਦੇ ਤਾਂ ਰਹਿ ਹੀ ਗਏ, ਜਿਵੇਂ ਆਪਾਂ ਗਰੁੱਪਾਂ ਦੇ ਵਿੱਚ ਲਾ ਲੈਂਦੇ ਹਾਂ। ਚਲੋ ਫਿਰ ਅਸੀਂ ਕਰਦੇ ਕਰਦੇ ਚਲੋ ਪਝੱਤਰ ਕਰ ਲੈਂਦੇ ਹਾਂ ਤੇ ਸੌ ਕਵੀ ਹੋ ਗਿਆ। ਬੜਾ ਔਖਾ ਕੰਮ ਸੀ। ਸਰਦਾਰ ਸੁਖਜਿੰਦਰ ਸਿੰਘ ਭੰਗਚੜੀ ਤੇ ਸਰਦਾਰ ਗੁਰਮੀਤ ਸਿੰਘ ਘਣਗਿੱਲ ਜੀ ਨੇ ਸਾਰੇ ਸ਼ਾਇਰਾਂ ਦੀ ਚੋਣ ਕੀਤੀ, ਉਹਨਾਂ ਦੀਆਂ ਕਵਿਤਾਵਾਂ ਪੜ੍ਹੀਆਂ, ਗਲਤੀਆਂ, ਅੱਖਰ ਵਾਧਾ ਘਾਟਾ ਜੋ ਕੁਛ, ਮੇਰੀ ਭੈਣ ਸ਼ਾਇਦ ਕਿਸੇ ਕਾਰਨ ਨਹੀਂ ਆ ਸਕੀ, ਆਤਮਜੀਤ ਕੌਰ ਜੀ, ਜਿਨ੍ਹਾਂ ਨੇ ਇਸ ਕਿਤਾਬ ਨੂੰ ਪ੍ਰਕਾਸ਼ਨ ਕੀਤਾ ਹੈ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਸੌ ਕਵੀਆਂ ਦਾ ਅਸੀਂ ਕਾਫਲਾ ਲੈ ਕੇ ਅੱਜ ਤੁਹਾਡੀ ਕਚਹਿਰੀ ਵਿੱਚ ਪਹੁੰਚੇ ਹਾਂ। ਤੁਸੀਂ ਕਿਤਾਬ ਪੜ੍ਹ ਕੇ ਨਿਰਣਾ ਜ਼ਰੂਰ ਕਰਨਾ। ਹਾਂ, ਕਿਤਾਬ ਸਾਰੀ ਪੜ੍ਹਿਓ, ਇਹ ਨਾ ਕਿ ਸ਼ਾਇਦ ਆਪਣੀਆਂ ਦੋ ਰਚਨਾਵਾਂ ਪੜ੍ਹ ਲਵੇ। ਨਹੀਂ, ਇਸ ਕਿਤਾਬ ਦਾ ਇੱਕ ਫਾਇਦਾ ਇਹ ਹੋਊਗਾ, ਕਿਉਂਕਿ ਅੱਜ ਕਿਤਾਬਾਂ ਨਹੀਂ ਪੜ੍ਹੀਆਂ ਜਾ ਸਕਦੀਆਂ, ਪਰ ਸੌ ਬੰਦਾ ਤੁਹਾਡੀ ਗਜ਼ਲ ਕਵਿਤਾ ਨੂੰ ਜ਼ਰੂਰ ਪੜ੍ਹੂਗਾ ਜਿਹੜਾ ਇਸ ਕਿਤਾਬ ਦੇ ਵਿੱਚ ਆ। ਘੱਟੋ ਘੱਟ ਸੌ ਬੰਦੇ ਕੋਲੇ ਤੁਹਾਡੀ ਰਚਨਾ ਪਹੁੰਚ ਜਾਵੇਗੀ, ਕੋਈ ਬਾਹਰੋਂ ਪੜ੍ਹੇ ਜਾਂ ਨਾ ਪੜ੍ਹੇ। ਤੇ ਤੁਸੀਂ ਵੀ ਸਾਰਿਆਂ ਨੇ ਇੱਕ ਦੂਜੇ ਦੀਆਂ ਪੜ੍ਹਨੀਆਂ ਵਾ, ਤਾਂ ਕਿ ਹਰ ਇੱਕ ਬੰਦੇ ਦੇ ਹਿੱਸੇ ਸੌ ਸੌ ਬੰਦਾ ਤਾਂ ਘੱਟੋ ਘੱਟ ਆਵੇ। ਇਹੀ ਮੇਰੀ ਇੱਛਾ ਵਾ, ਇਹੀ ਮੇਰੀ ਸੋਚ ਹੈ। ਤੇ ਮੈਂ ਪੰਜਾਬ ਸੋਚ ਦਾ ਸਾਹਿਤਕ ਅਦਾਰਾ, ਅਸੀਂ ਜਿਸ ਦਾ ਕੋਈ ਪ੍ਰਧਾਨ ਨਹੀਂ ਬਣਾਉਣਾ, ਅਸੀਂ ਸਾਰੇ ਭਰਾ ਭਰਾ ਹੀ ਹਾਂ। ਅਸੀਂ ਜ਼ਿੰਮੇਵਾਰੀਆਂ ਵੰਡ ਸਕਦੇ ਹਾਂ ਵੀ ਤੂੰ ਆਹ ਕਰਨਾ, ਤੂੰ ਆਹ ਕਰਨਾ, ਕਿਉਂਕਿ ਜਦੋਂ ਪ੍ਰਧਾਨਗੀਆਂ ਵਿੱਚ ਪੈ ਜਾਂਦੀਆਂ ਫਿਰ ਉਹ ਅਦਾਰੇ ਨਹੀਂ ਰਹਿੰਦੇ, ਫਿਰ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਲੱਗ ਜਾਂਦੇ ਨੇ ਕਿ ਫਲਾਨਾ ਅੱਛਾ ਉਹ ਪ੍ਰਧਾਨ ਬਣ ਗਿਆ, ਹੁਣ ਇਹ ਤੋਂ ਲਾਹ ਕੇ ਉਹਨੂੰ ਪ੍ਰਧਾਨ ਬਣਾ ਦਿਓ। ਇਹ ਚੀਜ਼ਾਂ ਸਾਨੂੰ ਥੱਲੇ ਨੂੰ ਲੈ ਕੇ ਜਾ ਰਹੀਆਂ ਨੇ। ਤੇ ਆਓ ਆਪਾਂ ਸਾਹਿਤ ਨੂੰ ਉੱਚਾ ਚੁੱਕਣ ਦੇ ਵਾਸਤੇ, ਜਿਵੇਂ ਕਲਮਾਂ ਬੋਲਦੀਆਂ ਦਾ ਸੋਚ ਇਹ ਹੈ, ਬਾਕੀ ਪਰਮਾਤਮਾ ਨੇ ਮਿਹਰ ਕਰਨੀ ਆ ਕਿ ਹਰ ਸਾਲ ਅਸੀਂ ਬਵੰਜਾ ਕਵੀ ਹੀ ਰੱਖਾਂਗੇ। ਹਰ ਸਾਲ ਇੱਕ ਕਲਮਾਂ ਬੋਲਦੀਆਂ ਬਵੰਜਾ ਕਵੀਆਂ ਦਾ ਸਾਂਝਾ ਸੰਗ੍ਰਹਿ ਅਸੀਂ ਲੈ ਕੇ ਆਇਆ ਕਰਾਂਗੇ। ਇਸ ਤਰ੍ਹਾਂ ਹੀ ਪ੍ਰੋਗਰਾਮ ਕਰਿਆ ਕਰਾਂਗੇ। ਸਭ ਤੋਂ ਵੱਡਾ ਸਹਿਯੋਗ ਪ੍ਰਗਤੀਸ਼ੀਲ ਸਾਹਿਤ ਸਭਾ ਲੁਧਿਆਣਾ ਦਾ ਹੈ, ਜਸਵੀਰ ਸਿੰਘ ਝੱਜ ਜੀ ਦਾ, ਜਿਨ੍ਹਾਂ ਦੀ ਬਦੌਲਤ ਸਾਨੂੰ ਇਸ ਹਾਲ ਦੇ ਵਿੱਚ ਬੈਠਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਸਾਡੇ ਮੋਗੇ ਸ਼ਹਿਰ ਤੋਂ ਡਾਕਟਰ ਬਲਦੇਵ ਸਿੰਘ ਜੀ ਢਿੱਲੋਂ ਪਹੁੰਚ ਚੁੱਕੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵੇਖ ਲਓ, ਮੈਂ ਕਿਸੇ ਨੂੰ ਬਾਈ ਫੇਸ ਤਾਂ ਨਹੀਂ ਮਿਲਿਆ, ਪਰ ਮੈਂ ਜਾਣਦਾ ਸਾਰਿਆਂ ਨੂੰ ਹਾਂ। ਮੈਂ ਬੰਦਾ ਵੇਖ ਕੇ ਨਾਮ ਵੀ ਜਾਣਦਾ ਵਾਂ, ਇਕੱਲੇ ਇਕੱਲੇ ਨੂੰ ਪਹਿਚਾਣਦਾ ਵਾਂ। ਢਿੱਲੋਂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਮੇਰੇ ਸ਼ਹਿਰ ਤੋਂ ਆ, ਲੇਟ ਆਏ ਆ, ਕੋਈ ਗੱਲ ਨਹੀਂ, ਮਾਫੀ। ਤੇ ਆਪਾਂ ਕਲਮਾ ਬੋਲਦੇ ਹੁੰਦੇ ਸੀ ਤੇ ਸਾਰਿਆਂ ਨੇ ਸਹਿਯੋਗ ਦੇਣਾ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਨੇ, ਪਰ ਇਹ ਧੰਦਾ ਨਾ ਬਣੇ। ਇਹ ਮੇਰੀ ਇੱਕ ਸੋਚ ਹੈ ਜੋ ਪੰਜਾਬ ਸੋਚਦਾ ਹੈ। ਪੰਜਾਬ, ਪੰਜਾਬੀਅਤ, ਸਿੱਖੀ, ਸਮਾਜ, ਧਰਮ ਦੇ ਪ੍ਰਤੀ ਅਸੀਂ ਲਿਖਤਾਂ ਲਿਖੀਏ। ਬਹੁਤ ਲਿਖਤਾਂ ਲਿਖ ਲਈਆਂ ਅਸੀਂ ਝਾਂਜਰਾਂ ਤੇ, ਬਹੁਤ ਲਿਖਤਾਂ ਲਿਖ ਲਈਆਂ ਅਸੀਂ ਗੰਢਿਆਂ ਤੇ। ਹੁਣ ਕੁਝ ਸਮਾਜ ਨੂੰ ਸੁਧਾਰਨ ਦੀ ਵੀ ਗੱਲ ਕਰ ਲਈਏ, ਕੁਝ ਆਪਣਾ ਆਪ ਸੁਧਾਰਨ ਦੀ ਵੀ ਗੱਲ ਕਰੀਏ। ਛੱਡ ਦਿਓ, ਹੁਣ ਅਸੀਂ ਸਾਰੇ ਚਾਲੀ ਦੇ ਪਲੱਸ ਹੋ ਗਏ ਹਾਂ, ਛੱਡ ਦਿਓ ਵੀਹ ਸਾਲ ਵਾਲੀਆਂ ਗੱਲਾਂ ਨੂੰ, ਤੁਸੀਂ ਚਾਲੀ ਤੇ ਆਵੋ, ਬੱਚਿਆਂ ਨੂੰ ਕੁਝ ਸਮਝਾਵੋ। ਜਦੋਂ ਤੁਹਾਡੀ ਕਿਤਾਬ ਤੁਹਾਡੀ ਨੂੰਹ, ਤੁਹਾਡੀ ਧੀ ਪੜ੍ਹੇ, ਉਸ ਨੂੰ ਮਾਣ ਮਹਿਸੂਸ ਹੋਵੇ ਕਿ ਇਹ ਮੇਰੇ ਪਿਤਾ ਨੇ, ਮੇਰੇ ਸਹੁਰੇ ਨੇ, ਮੇਰੇ ਦਾਦੇ ਨੇ ਲਿਖਤਾਂ ਲਿਖੀਆਂ, ਉਹਦਾ ਸਿਰ ਸ਼ਰਮ ਨਾਲ ਨਾ ਝੁਕੇ। ਸਾਨੂੰ ਇਹੋ ਜਿਹੀਆਂ ਸਮਾਜ ਪ੍ਰਤੀ ਕਵਿਤਾਵਾਂ, ਗਜ਼ਲਾਂ, ਕਹਾਣੀਆਂ ਲਿਖਣੀਆਂ ਚਾਹੀਦੀਆਂ ਵਾ ਤੇ ਲਿਖਣੀਆਂ ਵੀ ਪੈਣੀਆਂ ਵਾ ਜੇ ਅਸੀਂ ਸਮਾਜ ਨੂੰ ਅੱਗੇ ਲੈ ਕੇ ਜਾਣਾ ਵਾ। ਇੰਨੀਆਂ ਹੀ ਗੱਲਾਂ ਕਰਦਾ ਹੋਇਆ ਮੈਂ ਧੰਨਵਾਦੀ ਹਾਂ। ਆਪਣੀ ਇੱਕ ਰਚਨਾ ਸੁਣਾਉਣੀ ਤਾਂ ਮੈਂ ਕੁਝ ਹੋਰ ਸੀ, ਪਰ ਜਦੋਂ ਪ੍ਰਵਕਤਾ ਔਰ ਵਕਤਾ ਦਾ ਸਮੇਂ ਦਾ ਪਤਾ ਨਹੀਂ ਹੁੰਦਾ, ਸਮਿਆਂ ਕਿਹੜੀ ਚਾਲ ਨਾਲ ਜਾਂਦਾ। ਮੈਂ ਆਪਣੀ ਰਚਨਾ ਕਦੇ ਵੀ ਮੈਂ ਆਪਣੀ ਕਦੇ ਕਾਪੀ ਤੇ ਨਹੀਂ ਲਿਖੀ, ਕਦੇ ਵੀ ਮੈਂ ਆਪਣੇ ਕਦੇ ਫੋਨ ਤੇ ਨਹੀਂ ਲਿਖੀ। ਇਹ ਭੈਣ ਜੀ ਬੈਠੇ ਨੇ, ਜਾਂ ਇਹਨਾਂ ਦੇ ਮੈਸੇਜ ਵਿੱਚ ਜਾ ਕੇ ਲਿਖ ਦੇਣਾ ਤੇ ਜਾਂ ਗੁਰਮੀਤ ਸਿੰਘ ਕਣਕ ਜੀ ਦੇ ਮੈਸੇਜ ਵਿੱਚ ਜਾ ਕੇ ਲਿਖਦਾ। ਮੇਰੇ ਕੋਲ ਆਪਣੀ ਕੋਈ ਰਚਨਾ ਨਹੀਂ, ਮੈਂ ਉਹਨਾਂ ਦਾ ਫੋਨ ਮੰਗਾਇਆ ਆਪਣੀ ਰਚਨਾ ਪੜ੍ਹਨ ਵਾਸਤੇ। ਤੇ ਗੁਰਮੀਤ ਸਿੰਘ ਕਣਕ ਜੀ ਨਾਲ ਇੱਕ ਹੋਰ ਸਾਂਝ ਹੈ, ਤੁਹਾਡੇ ਕਾਰੋਬਾਰ ਸਾਂਝੇ ਹੋਣਗੇ, ਤੁਹਾਡੀਆਂ ਕਾਰਾਂ ਸਾਂਝੀਆਂ ਹੋਣਗੀਆਂ, ਤੁਹਾਡੇ ਹੋਟਲ ਸਾਂਝੇ ਹੋਣਗੇ। ਅਸੀਂ ਸਾਂਝੀ ਰਚਨਾ ਲਿਖਦੇ ਹਾਂ ਤੀਹ ਸੱਤਰ ਦੇ ਸਿਰਲੇਖ ਹੇਠ। ਅਸੀਂ ਬੜੀ ਜਲਦ ਇੱਕ ਕਿਤਾਬ ਲੈ ਕੇ ਆਵਾਂਗੇ, ਤੀਹ ਸੱਤਰ ਹੀ ਉਹਦਾ ਨਾਮ ਹੋਵੇਗਾ ਤੇ ਗੁਰਮੀਤ ਸਿੰਘ ਜੀ ਦਾ ਤੇ ਮੇਰਾ ਉਹਦੇ ਵਿੱਚ ਯੋਗਦਾਨ ਆ। ਇਹ ਮੈਨੂੰ ਵੀ ਨਹੀਂ ਪਤਾ ਤੀਹ ਮੇਰਾ ਕਿ ਸੱਤਰ ਉਹਦਾ, ਸੱਤਰ ਉਹਦਾ ਕਿ ਤੀਹ ਮੇਰਾ, ਕਿਉਂਕਿ ਸਾਨੂੰ ਆਪਣੇ ਸ਼ਬਦ ਨਹੀਂ ਯਾਦ ਰਹਿੰਦੇ, ਅਸੀਂ ਇਸ ਸੁਰ ਨਾਲ ਲਿਖਦੇ ਹਾਂ। ਤੇ ਬਹੁਤ ਬਹੁਤ ਇਹ ਵੀ ਇੱਕ ਮੈਨੂੰ ਲੱਗਦਾ ਵਿਲੱਖਣ ਚੀਜ਼ ਹੋਵੇਗੀ ਵੀ ਦੋ ਰਾਈਟਰਾਂ ਨੇ ਸਾਂਝੀਆਂ ਰਚਨਾਵਾਂ ਲਿਖੀਆਂ ਹੋਣ ਤੇ ਆਪਣਾ ਨਾਮ ਮਿਟਾ ਕੇ। ਹਰ ਇੱਕ ਬੰਦਾ ਆਪਣਾ ਨਾਮ ਬਣਾਉਣ ਨੂੰ ਚਾਹੁੰਦਾ, ਪਰ ਅਸੀਂ ਉਹਦੇ ਥੱਲੇ ਲੇਖਕ ਤੀਹ ਸੱਤਰ ਲਿਖਦੇ ਹਾਂ, ਨਾਮ ਹੀ ਨਹੀਂ ਲਿਖਦੇ। ਤੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ ਸਾਰੀਆਂ ਆਈਆਂ ਹੋਈਆਂ ਸ਼ਖਸੀਅਤਾਂ ਦਾ। ਹਾਂ, ਜਿਸ ਕਿਸੇ ਵੀਰ ਦਾ ਕਈ ਵਾਰੀ ਨਾਮ ਪਰਚੀ ਮਿਸ ਹੋ ਜਾਂਦੀ ਆ, ਰਹਿ ਗਿਆ ਹੋਵੇ, ਉਸ ਸਟੇਜ ਤੇ ਆ ਕੇ ਆਪਣਾ ਨਾਮ ਜ਼ਰੂਰ ਲਿਖਾ ਦੇਵੇ, ਉਸ ਤੋਂ ਖਿਮਾ ਦੇ ਜਾਚਕ ਵੀ ਹੋਵਾਂਗੇ। ਤੇ ਮੇਰੀ ਆਪਣੀ ਰਚਨਾ ਜੋ ਮੈਂ ਵਿਦੇਸ਼ ਦੀ ਧਰਤੀ ਤੇ ਸਤਾਰਾਂ ਸਾਲ ਦਾ ਸਮਾਂ ਲਾ ਕੇ ਆਇਆ ਹਾਂ, ਪਰ ਪਰਮਾਤਮਾ ਦੀ ਇੰਨੀ ਕਿਰਪਾ ਕਿ ਉਸ ਸ਼ਹਿਰ ਦੇ ਵਿੱਚ ਵੀ ਇੰਨਾ ਕੁ ਮਾਣ ਬਖਸ਼ਿਆ, ਜਦ ਮੈਂ ਤੁਰਿਆ ਤੇ ਤਕਰੀਬਨ ਇਸ ਤੋਂ ਜ਼ਿਆਦਾ ਸੱਜਣ ਸਨ ਜੋ ਅੱਖਾਂ ਦੇ ਵਿੱਚੋਂ ਹੰਝੂ ਕੇਰ ਰਹੇ ਸਨ। ਮੇਰਾ ਆਉਣ ਨੂੰ ਦਿਲ ਨਹੀਂ ਸੀ ਕਰਦਾ, ਪਰ ਉਸ ਦਾਤੇ ਦੀ ਜੋ ਮਨਜ਼ੂਰੀ ਹੁੰਦੀ ਹੈ ਉਸ ਤੋਂ ਆਪਾਂ ਉਲਟ ਵੀ ਨਹੀਂ ਜਾ ਸਕਦੇ। ਉਸ ਟਾਈਮ ਜਹਾਜ਼ ਦੇ ਵਿੱਚ ਜਦੋਂ ਮੈਂ ਬੈਠਾ ਤੇ ਮੈਨੂੰ ਚਾਰ ਸ਼ਬਦ ਆਏ, ਸਿੰਗਾਪੁਰ ਉਤਰ ਕੇ ਮੈਂ ਭੈਣ ਜੀ ਨੂੰ ਲਿਖਾਏ। ਮੈਂ ਕਿਹਾ ਭੈਣ ਜੀ ਆਹ ਆਏ ਆ ਤੇ ਆਪਾਂ ਲਿਖਦੇ ਹਾਂ। ਤੇ ਉਹ ਰਚਨਾ ਮੈਂ ਸੁਣਾਉਣ ਲੱਗਿਆ ਹਾਂ ਪੱਗ। ਪੱਗ ਮੇਰੇ ਕੋਲ ਇੱਕ ਹੀ ਹੈ, ਪਰ ਇਹਦੇ ਰੰਗ ਕਈ ਨੇ, ਕਿਉਂਕਿ ਮੈਂ ਜ਼ਿਆਦਾ ਪੱਗਾਂ 'ਤੇ ਵਿਸ਼ਵਾਸ ਨਹੀਂ ਰੱਖਦਾ। ਪੱਗ ਦਸਵੇਂ ਪਾਤਸ਼ਾਹ ਦੀ ਹੈ, ਅੱਜ ਫਾਦਰ ਡੇ ਵੀ ਹੈ ਤੇ ਦਸਵੇਂ ਪਿਤਾ ਨੂੰ ਮੈਂ ਪਿਤਾ ਮੰਨਦਾ ਹਾਂ, ਤੇ ਇੱਕ ਹੀ ਮੇਰੇ ਕੋਲ ਪੱਗ ਆ, ਰੰਗ ਇਹਦੇ ਕਈ ਨੇ। ਤੇ ਮੈਂ ਆਪਣੀ ਰਚਨਾ ਪੱਗ ਲੈ ਕੇ ਹਾਜ਼ਰ ਹਾਂ। ਦਰਦਾਂ ਦੀ ਛਾਂ ਵਿੱਚੋਂ, ਦਰਦਾਂ ਦੀ ਛਾਂ ਵਿੱਚੋਂ, ਹਾਂ ਦੀ ਹਾਂ ਵਿੱਚੋਂ, ਦਰਦਾਂ ਦੀ ਛਾਂ ਵਿੱਚੋਂ, ਹਾਂ ਦੀ ਹਾਂ ਵਿੱਚੋਂ, ਮਹਿਕਾਂ ਦੀ ਮੈਂ ਮਿੱਟੀ ਲੈ ਕੇ ਮੁੜਿਆ ਹਾਂ, ਮਹਿਕਾਂ ਦੀ ਮੈਂ ਮਿੱਟੀ ਲੈ ਕੇ ਮੁੜਿਆ ਹਾਂ। ਧੰਨਵਾਦ ਹੈ ਉਸ ਦਾਤੇ ਦਾ, ਪੱਗ ਮੈਂ ਚਿੱਟੀ ਲੈ ਕੇ ਮੁੜਿਆ ਹਾਂ। ਧੰਨਵਾਦ ਹੈ ਉਸ ਦਾਤੇ ਦਾ, ਪੱਗ ਮੈਂ ਚਿੱਟੀ ਲੈ ਕੇ ਮੁੜਿਆ ਹਾਂ। ਡਾਢੇ ਦੀਆਂ ਹੁਜਰਤਾਂ ਦੀ, ਡਾਢੇ ਦੀਆਂ ਹੁਜਰਤਾਂ ਦੀ, ਮਿਹਰਬਾਨ ਦੀਆਂ ਕੁਦਰਤਾਂ ਦੀ, ਡਾਢੇ ਦੀਆਂ ਹੁਜਰਤਾਂ ਦੀ, ਮਿਹਰਬਾਨ ਦੀਆਂ ਕੁਦਰਤਾਂ ਦੀ, ਰਹਿਮਤ ਦੀ ਮੈਂ ਚਿੱਠੀ ਲੈ ਕੇ ਮੁੜਿਆ ਹਾਂ। ਧੰਨਵਾਦ ਹੈ ਉਸ ਦਾਤੇ ਦਾ, ਪੱਗ ਮੈਂ ਚਿੱਟੀ ਲੈ ਕੇ ਮੁੜਿਆ ਹਾਂ। ਧੰਨਵਾਦ ਹੈ ਉਸ ਦਾਤੇ ਦਾ, ਪੱਗ ਮੈਂ ਚਿੱਟੀ ਲੈ ਕੇ ਮੁੜਿਆ ਹਾਂ। ਆਇਆ ਮੈਂ ਖੁੱਲਿਆਂ ਬਾਗਾਂ ਚੋਂ, ਆਇਆ ਮੈਂ ਖੁੱਲਿਆਂ ਬਾਗਾਂ ਚੋਂ, ਬਚ ਕੇ ਰਿਹਾ ਕਾਲਿਆਂ ਕਾਗਾਂ ਤੋਂ, ਬਚ ਕੇ ਰਿਹਾ ਕਾਲਿਆਂ ਕਾਗਾਂ ਤੋਂ, ਤਸੀਰ ਫਲ ਦੀ ਮੈਂ ਮਿੱਠੀ ਲੈ ਕੇ ਮੁੜਿਆ ਹਾਂ। ਧੰਨਵਾਦ ਹੈ ਉਸ ਦਾਤੇ ਦਾ, ਪੱਗ ਮੈਂ ਚਿੱਟੀ ਲੈ ਕੇ ਮੁੜਿਆ ਹਾਂ। ਧੰਨਵਾਦ ਹੈ ਉਸ ਦਾਤੇ ਦਾ, ਪੱਗ ਮੈਂ ਚਿੱਟੀ ਲੈ ਕੇ ਮੁੜਿਆ ਹਾਂ। ਮੈਨੂੰ ਮਾਣ ਬਖਸ਼ਿਆ ਦੁਨੀਆ ਨੇ, ਮੈਨੂੰ ਮਾਣ ਬਖਸ਼ਿਆ ਦੁਨੀਆ ਨੇ, ਰਹਿਮਤ ਦੀਆਂ ਮੰਜੀਆਂ ਬੁਣੀਆਂ ਨੇ। ਮੈਨੂੰ ਮਾਣ ਬਖਸ਼ਿਆ ਦੁਨੀਆ ਨੇ, ਰਹਿਮਤ ਦੀਆਂ ਮੰਜੀਆਂ ਬੁਣੀਆਂ ਨੇ। ਜਿਨ੍ਹਾਂ ਪ੍ਰਗਟ ਨੂੰ ਪ੍ਰਗਟ ਕੀਤਾ, ਜਿਨ੍ਹਾਂ ਪ੍ਰਗਟ ਨੂੰ ਪ੍ਰਗਟ ਕੀਤਾ, ਪਰ ਨਜ਼ਰਾਂ ਦੀ ਸਿੱਪੀ ਲੈ ਕੇ ਮੁੜਿਆ ਹਾਂ। ਧੰਨਵਾਦ ਹੈ ਉਸ ਦਾਤੇ ਦਾ, ਪੱਗ ਮੈਂ ਚਿੱਟੀ ਲੈ ਕੇ ਮੁੜਿਆ ਹਾਂ। ਧੰਨਵਾਦ ਹੈ ਉਸ ਦਾਤੇ ਦਾ, ਪੱਗ ਮੈਂ ਚਿੱਟੀ ਲੈ ਕੇ ਮੁੜਿਆ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।